ਫਰੀਦਕੋਟ ਦੇ ਗੁਰਪ੍ਰੀਤ ਸਿੰਘ ਹਰੀਨੌ ਕਤਲ ਮਾਮਲੇ 'ਚ ਨਾਮਜ਼ਦ ਅਸਮ ਦੀ ਜੇਲ੍ਹ 'ਚ ਬੰਦ ਮੈਂਬਰ ਪਾਰਲੀਮੈਂਟ ਅਮ੍ਰਿਤਪਾਲ ਸਿੰਘ ਦੀ ਟਿੰਡਰ ਐਪ ਤੇ ਅਸ਼ਲੀਲ ਚੈਟ ਨੂੰ ਪੰਥਕ ਆਗੂ ਸੁਖਜੀਤ ਸਿੰਘ ਖੋਸਾ ਨੇ ਬੇਹੱਦ ਸ਼ਰਮਨਾਕ ਦੱਸਿਆ। ਉਹਨਾਂ ਕਿਹਾ ਕਿ ਉਹ ਸ਼ੁਰੂ ਤੋਂ ਹੀ ਕਹਿ ਰਹੇ ਨੇ ਕਿ ਇਹੋ ਜਿਹੇ ਲੋਕ ਆਗੂ ਬਣਨ ਦੇ ਲਾਇਕ ਨਹੀਂ। ਉਹਨਾਂ ਕਿਹਾ ਕਿ ਗੁਰਪ੍ਰੀਤ ਹਰੀਨੌ ਨੂੰ ਅਮ੍ਰਿਤਪਾਲ ਸਿੰਘ ਦੇ ਕਰਤੂਤਾਂ ਦੀ ਜਾਣਕਾਰੀ ਸੀ, ਜਿਸ ਦੇ ਕਾਰਨ ਹੀ ਉਹਨਾਂ ਦਾ ਕਤਲ ਕਰਵਾਇਆ ਗਿਆ। ਉਹਨਾਂ ਮੰਗ ਕੀਤੀ ਕਿ ਗੁਰਪ੍ਰੀਤ ਕਤਲ ਮਾਮਲੇ 'ਚ ਅਮ੍ਰਿਤਪਾਲ ਖਿਲਾਫ ਪੁਖਤਾ ਸਬੂਤ ਆ ਚੁੱਕੇ ਨੇ ਤੇ ਪੁਲਿਸ ਨੂੰ ਤੁਰੰਤ ਉਸ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਕਰਨਾ ਚਾਹੀਦਾ ਹੈ।
ਟਿੰਡਰ ਚੈਟ ਦੀ ਗੱਲ ਕਰੀਏ ਤੇ ਅਮ੍ਰਿਤਪਾਲ ਸਿੰਘ ਦੀ ਜਿਹੜੀ ਲੜਕੀਆਂ ਨਾਲ ਕਾਫੀ ਜ਼ਿਆਦਾ ਚੈਟ ਵਾਇਰਲ ਹੋਈ ਹੈ, ਕਿਵੇਂ ਲੱਗਦਾ ਵੀ ਭਾਵਨਾ ਨੂੰ ਕਾਫੀ ਠੇਸ ਪਹੁੰਚਦੀ ਇਸ ਨਾਲ?
ਦੇਖੋ ਜੀ, ਇੱਕ ਸਿੱਖ ਹੋਣ ਦੇ ਨਾਤੇ ਸ਼ਰਮ ਨਾਲ ਸਿਰ ਝੁਕਿਆ ਆ। ਪਤਾ ਤਾਂ ਪਹਿਲਾਂ ਵੀ ਹੈਗਾ ਸੀਗਾ ਕਿ ਉਹ ਬਹੁਤ ਕੁਛ ਹੈ ਸੀ ਗੁਰਪ੍ਰੀਤ ਹਰੀਨੌ ਦੇ ਕੋਲ। ਉਹ ਇਸੇ ਡਰ ਕਰਕੇ ਤੇ ਉਹਦਾ ਕਤਲ ਹੋਇਆ ਆ। ਤੇ ਕਿੱਡਾ ਸ਼ੋਅ ਸੀ ਉਹ। ਮਹਾਰਾਜ ਦੀ ਬਾਣੀ ਕਹਿੰਦੀ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੈ ਉਤਰੇ ਨਹੀਂ ਮੈਲ। ਝੂਠੇ ਬੰਦਿਆਂ ਦੀ ਮੈਲ ਨਹੀਂ ਉਤਰ ਸਕਦੀ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਉਹਦਾ ਝੂਠ ਉਜਾਗਰ ਹੋ ਰਿਹਾ ਆ ਤੇ ਉਹਦੀ ਜਿਹੜੀ ਪੈ ਜਿਹੜੀ ਪੈ ਪਰਦਾ ਆ, ਉਹ ਚੱਕਿਆ ਜਾ ਰਿਹਾ ਆ। ਤੇ ਜਿੰਨੇ ਲੋਕ ਗੁੰਮਰਾਹ ਹੋ ਕੇ ਉਹਦੇ ਨਾਲ ਜੁੜੇ ਸੀਗੇ, ਅੱਜ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਹਜੇ ਵੀ ਵਕਤ ਆ, ਇਹੋ ਜਿਹੇ ਫਰੇਬੀ ਬੰਦੇ ਦਾ ਪਿੱਛਾ ਛੱਡ ਦੇਣ।
ਨਾਲ ਹਾਂਜੀ,
ਅੰਮ੍ਰਿਤ ਸੰਧੂ ਦੇ ਨਾਂ ਤੇ ਇਹ ਚੈਟ ਹੋਈ ਹੈ, ਕਿ ਇਹ ਅਮ੍ਰਿਤਪਾਲ ਸਿੰਘ ਇਹੀ ਨੇ?
ਹਾਂਜੀ, ਬਿਲਕੁਲ, ਅੰਮ੍ਰਿਤ ਸੰਧੂ ਇਹੀ ਆ, ਕਿਉਂਕਿ ਗੁਰਪ੍ਰੀਤ ਹਰੀਨੌ ਤੇ ਸੁਖਪ੍ਰੀਤ ਹਰੀਨੌ ਉਹਦੇ ਰੂਮਮੇਟ ਰਹੇ ਆ। ਬਹੁਤ ਕੁਛ ਜਿਹੜਾ ਉਹ ਪੁਲਿਸ ਨੂੰ ਜਦੋਂ ਕੇਸ ਪ੍ਰੋਪਰਟੀ ਬਣਾਇਆ ਸੀਗਾ, ਇਹ ਇਨਵੈਸਟੀਗੇਸ਼ਨ ਹੁੰਦਿਆਂ ਹੁੰਦਿਆਂ ਅੱਜ ਇੱਥੋਂ ਤੱਕ ਪਹੁੰਚੀ ਆ ਗੱਲ।
ਗ੍ਰਿਫਤਾਰੀ ਦੀ ਗੱਲ ਕਰੀਏ, ਕਾਫੀ ਲੰਮਾ ਸਮਾਂ ਲੱਗ ਗਿਆ, ਚਲਾਨ ਵੀ ਉਮਰ ਦੇ ਦਿੱਤਾ ਤੇ ਅਮ੍ਰਿਤਪਾਲ ਦੀ ਗ੍ਰਿਫਤਾਰੀ ਨਹੀਂ ਹੋ ਸਕੀ ਗੱਲ।
ਦੇਖੋ ਜੀ, ਉਹ ਤਾਂ ਸਾਡੇ ਮਨ 'ਚ ਵੀ ਇੱਕ ਰੰਜ ਹੈਗਾ। ਅਸੀਂ ਮੰਗ ਕਰਦੇ ਹਾਂ ਤੁਹਾਡੇ ਇਸ ਮੀਡੀਆ ਸਾਧਨ ਰਾਹੀਂ, ਮਾਧਿਅਮ ਰਾਹੀਂ ਕਿ ਉਹਨੂੰ ਹੁਣ ਡਿਟੈਂਸ਼ਨ ਤੋਂ ਬਾਹਰ ਕੱਢਣਾ ਚਾਹੀਦਾ। ਡਿਟੈਂਸ਼ਨ ਡਿਟੈਂਸ਼ਨ 'ਚ ਰੱਖ ਕੇ ਉਹਨੂੰ ਹੀਰੋ ਬਣਾਇਆ ਜਾ ਰਿਹਾ। ਜਿਹੜੀਆਂ ਉਹਦੀਆਂ ਕਰਤੂਤਾਂ, ਜਿਹੜੇ ਉਹਦੇ ਮਾੜੇ ਲੱਛਣ ਆ, ਉਹਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਪੈਣੀ ਚਾਹੀਦੀ ਹੈ।
ਐਨਐਸਏ ਹਟਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਬਿਲਕੁਲ, ਐਨਐਸਏ ਹਟਣਾ ਚਾਹੀਦਾ ਜੀ। ਐਨਐਸਏ ਤੱਕ ਡਿਟੈਂਸ਼ਨ ਆ, ਉਹਨੂੰ ਵੱਡਾ ਕੀਤਾ ਜਾ ਰਿਹਾ। ਉਹਨੂੰ ਆ ਤਿੰਨ ਸੌ ਦੋ ਜਦੋਂ ਫੇਸ ਕਰਨੀ ਪਊਗੀ ਤੇ ਉਹਨੂੰ ਸਮਝ ਆਏਗੀ ਕਿ ਜੋ ਮੈਂ ਕੀਤਾ, ਜੋ ਮੈਂ ਬੀਜਿਆ ਸੀ, ਉਹ ਮੈਂ ਵੱਢ ਰਿਹਾ।